ਦੇਖੋ ਜੀ, ਜਿਹੜਾ ਐਸਐਸਪੀ ਸਾਹਿਬ ਨੇ ਆਪਣੀ ਮਿਹਨਤ ਦੇ ਨਾਲ ਇਹ ਸਾਰਾ ਸਾਡਾ ਕੈਮਰਿਆਂ ਦਾ ਇੱਥੇ ਸਿਸਟਮ ਚਾਲੂ ਕੀਤਾ, ਇਹ ਸਾਰਾ ਹੀ ਵਾਇਰਲੈਸ ਦੇ ਨਾਲ ਕਨੈਕਟਡ ਹੈ ਔਰ 167 ਜਿਹੜੇ ਕੈਮਰੇ ਤੇ ਜਿਹੜੇ ਕੈਮਰੇ ਨੇ, 167 ਕੈਮਰੇ ਜਿਹੜੇ ਲੱਗੇ ਨੇ,
167।
ਜੀ
ਇਹ ਸਾਰੇ ਹੀ ਮਲੇਰਕੋਟਲੇ ਨੂੰ ਕਵਰ ਕਰ ਰਹੇ ਨੇ, ਮਲੇਰਕੋਟਲੇ ਦੇ ਸ਼ਹਿਰ ਨੂੰ, ਕੱਲੇ ਕੱਲੇ ਚੌਂਕ ਨੂੰ, ਕੱਲੀ ਕੱਲੀ ਗਲੀ ਨੂੰ। ਇਹਦੇ 'ਚ ਜੇ ਕੋਈ ਬੰਦਾ ਕ੍ਰਾਈਮ ਕਰਦਾ ਹੈ ਤਾਂ ਬੜੀ ਹੀ ਜਲਦੀ ਉਹਦੇ 'ਚ ਫੜਿਆ ਜਾਏਗਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਜਿਵੇਂ ਕੋਈ ਚੇਨ ਸਨੈਚਿੰਗ ਹੋ ਗਈ ਜਾਂ ਕੋਈ ਈਵ ਟੀਜ਼ਿੰਗ ਕਰ ਗਿਆ, ਉਹਨਾਂ ਨੂੰ ਬੜੀ ਹੀ ਜਲਦੀ ਡਿਟੈਕਟ ਹੋ ਜਾਂਦੇ ਨੇ ਕਿ ਆਹ ਫਲਾਣਾ ਫਲਾਣਾ ਬੰਦਾ ਹੈਗਾ ਔਰ ਉਹਨਾਂ ਦੇ ਪ੍ਰੋਪਰ ਜਿਹੜੀ ਪੁਲਿਸ ਐਕਸ਼ਨ ਲੈਂਦੀ ਹੈ। ਇਸ ਤੋਂ ਸਿਵਾਏ ਕੋਈ ਥੈਫਟ ਹੋ ਗਈ ਜਾਂ ਹੋਰ ਕਿਸੇ ਤਰ੍ਹਾਂ ਦਾ ਕ੍ਰਾਈਮ ਹੈ, ਇਹ ਸਾਰਾ ਹੀ ਉਹਦੇ ਵਿੱਚ ਜਿਹੜਾ ਜਲਦੀ ਟਰੇਸ ਹੋ ਜੇ ਕਰੇਗਾ। ਜਿੱਥੇ ਸਾਡਾ ਇਹ ਪ੍ਰੀਵੈਂਟਿਵ ਦੇ ਤੌਰ ਤੇ, ਡਿਟੈਕਸ਼ਨ ਦੇ ਤੌਰ ਤੇ ਵੀ ਇਹਦੇ 'ਚ ਪੁਲਿਸ ਨੂੰ ਬੜੀ ਵੱਡੀ ਜਿਹੜੀ ਹੈ ਕਾਮਯਾਬੀ ਮਿਲੇਗੀ। ਇਹ ਐਸਐਸਪੀ ਸਾਹਿਬ ਵੱਲੋਂ ਜਿਹੜਾ ਵੀ ਐਫਰਟਸ ਕੀਤੇ ਗਏ ਨੇ, ਇਹਨਾਂ ਦੀ ਟੀਮ ਵੱਲੋਂ ਬਹੁਤ ਹੀ ਸ਼ਲਾਘਾਯੋਗ ਨੇ ਔਰ ਜਿਨ੍ਹਾਂ ਨੇ ਨਾਲ ਕੀਤਾ ਹੈ, ਕੀ ਨਾਮ ਉਹਨਾਂ
ਇਹਨਾਂ ਦਾ ਸਰ ਮਿਸਟਰ ਭੱਠਲ ਨੇ
ਦਾ? ਮਿਸਟਰ ਭੱਠਲ ਨੇ, ਜਿਨ੍ਹਾਂ ਨੇ ਇਹ ਸਾਰਾ ਨਾਲ ਐਸਐਸਪੀ ਸਾਹਿਬ ਦੇ ਮਿਲ ਕੇ ਸਾਰਾ ਪ੍ਰੋਜੈਕਟ ਜਿਹੜਾ ਚਾਲੂ ਕੀਤਾ ਹੈ।
ਪ੍ਰੋਜੈਕਟ ਕੀਤਾ ਸੀ।
ਇਹਨਾਂ ਨੂੰ ਨਾਲ ਲੈ ਕੇ ਮੈਂ ਆਪਣੀ ਰੇਂਜ ਦੇ ਬਾਕੀ ਤਿੰਨ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਇਹਨਾਂ ਨੂੰ ਕਰਾਵਾਂਗਾ, ਤਾਂ ਕਿ ਜਿਹੜਾ ਕ੍ਰਾਈਮ ਪੱਖੋਂ ਜਿਹੜਾ ਅਸੀਂ ਲੋਕਾਂ ਨੂੰ ਇੱਕ ਤਾਂ ਸਿਕਿਉਰਿਟੀ ਜਿਹੜੀ ਮਿਲ ਜੇ, ਕ੍ਰਾਈਮ ਰੁਕ ਜਾਵੇ ਔਰ ਜੇ ਕੋਈ ਕ੍ਰਾਈਮ ਹੁੰਦਾ ਹੈ ਤੇ ਜਲਦੀ ਜਿਹੜਾ ਡਿਟੈਕਟ ਹੋ ਜਾਵੇ ਇਹਦੇ ਵਿੱਚ।
ਸਰ, ਮਲੇਰਕੋਟਲੇ 'ਚ ਪਹਿਲਾ ਆਇਆ ਪ੍ਰੋਜੈਕਟ ਹੈ ਜੀ?
ਇਹ ਮਲੇਰਕੋਟਲੇ ਦੇ ਵਿੱਚ ਫਸਟ ਪ੍ਰੋਜੈਕਟ ਹੈ ਜਿਹੜਾ ਇੱਥੇ ਚਾਲੂ ਹੋਇਆ। ਤੇ ਬਾਕੀ ਜਿਹੜਾ ਨਾਲ ਸਾਡਾ ਜਿਮ ਬਣਿਆ, ਐਸਐਸਪੀ ਸਾਹਿਬ ਨੇ ਬੜੀ ਮਿਹਨਤ ਨਾਲ ਬਹੁਤ ਹੀ ਵਧੀਆ ਮਸ਼ੀਨਾਂ ਜਲੰਧਰੋਂ ਲਿਆ ਕੇ ਇੱਥੇ ਜਿਮ ਬਣਾਇਆ ਸਾਡੇ ਜਵਾਨਾਂ ਲਈ।
ਜੀ
ਸਾਡੇ ਜਵਾਨਾਂ ਨੂੰ ਜ਼ਰੂਰਤ ਵੀ ਸੀ, ਜਵਾਨਾਂ ਦੀ ਫਿਟਨੈਸ ਲਈ। ਉਹ ਬਾਹਰ ਜਾਂਦੇ ਨੇ ਐਕਸਰਸਾਈਜ਼ ਕਰਨ ਲਈ, ਹੁਣ ਸਾਡਾ ਆਪਣਾ ਜਿਮ ਹੈ, ਜਿਮ ਦੇ ਵਿੱਚ ਉਹ ਐਕਸਰਸਾਈਜ਼ ਕਰਨਗੇ, ਮਿਹਨਤ ਕਰਨਗੇ। ਨਾਲ ਹੀ ਸਾਡਾ ਕੰਟਰੋਲ ਰੂਮ ਹੈ, ਜਿਹੜਾ ਕੰਟਰੋਲ ਰੂਮ ਦਾ ਇੰਚਾਰਜ ਹੈ ਉਹ ਵੀ ਨਾਲ ਉਹਦੀ ਪ੍ਰੋਪਰ ਨਿਗਰਾਨੀ ਰੱਖੇਗਾ। ਔਰ ਜਵਾਨਾਂ ਦੀ ਜਿਹੜੀ ਫਿਟਨੈਸ ਹੈ ਡੇ ਟੂ ਡੇ, ਆਪਣੇ ਹਰੇਕ ਲਈ ਵੈਸੇ ਤਾਂ ਫਿਟਨੈਸ ਬੜੀ ਜ਼ਰੂਰੀ ਹੈ, ਪਰ ਪੁਲਿਸ ਜਵਾਨ ਜਦੋਂ ਪੂਰਾ ਫਿੱਟ ਹੋਵੇ ਯੂਨੀਫਾਰਮ ਦੇ ਵਿੱਚ ਤੇ ਉਹ ਕੰਮ ਵੀ ਦੁੱਗਣਾ ਕਰਦਾ ਹੈ।
ਸਰ, ਕੀ ਕਹਿ ਸਕਦੇ ਹਾਂ ਫਿਰ, ਜਿਵੇਂ ਸਰਦੀਆਂ ਦੇ ਵਿੱਚ ਪਹਿਲਾਂ ਦੌੜ ਦਾ ਵੀ ਜਿਹੜਾ ਚੱਲਦਾ ਹੁੰਦਾ ਸੀ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ, ਉਹ ਬੰਦ ਕੀਤਾ ਜਾਊਗਾ ਜੀ?
ਕਾਹਦਾ ਜੀ?
ਸਰਦੀਆਂ ਦੇ ਵਿੱਚ ਜਿਵੇਂ ਦੌੜ ਵਗੈਰਾ ਮਾਰਨਿੰਗ ਟਾਈਮ ਸਾਨੂੰ ਪੱਤਰਕਾਰਾਂ ਨੂੰ ਬੁਲਾਇਆ ਜਾਂਦਾ ਸੀ।
ਨਹੀਂ ਸਰ, ਉਹ ਪਹਿਲਾਂ ਹੀ ਐਸਐਸਪੀ ਅਵਨੀਤ ਨੇ, ਮੈਡਮ ਨੇ ਸ਼ੁਰੂ ਕਰਿਆ ਸੀ ਜੀ ਵੀ ਸਵੇਰੇ ਜਿਹੜਾ ਹੈਗਾ ਸੈਰ ਕਰਨ ਦਾ ਇੱਕ 5-4 ਕਿਲੋਮੀਟਰ ਦਾ ਰਾਉਂਡ ਲਾਉਂਦੇ ਸੀਗੇ,
ਜੀ
ਦੇਖੋ ਜੀ, ਇੱਕ ਜਦੋਂ ਜਿਮ ਬਣਦਾ ਹੈ ਉਹ ਤਾਂ ਇੱਕ ਫੈਸਿਲਿਟੀ ਨਾਲ ਵੱਧਦੀ ਹੈ ਨਾ।
ਵੀ ਉਹਦੀ ਗੱਲ ਕਰ ਰਹੇ ਨੇ।
ਜੀ
ਇਹ ਥੋੜਾ ਵੀ ਉਹ ਆਪਣੀ ਜਿਹੜੀ ਸੈਰ ਕਰਨੀ ਹੈ, ਦੌੜ ਲਾਉਣੀ ਬੰਦ ਹੋ ਜਾਣੀ ਹੈ। ਉਹ ਤਾਂ ਸਗੋਂ ਜ਼ਿਆਦਾ ਤੁਹਾਨੂੰ ਉਹ ਤਾਂ ਹੈ ਹੀ ਹੈ, ਇਹਦੇ ਨਾਲ ਤੁਹਾਨੂੰ ਸਟਰੈਂਥ ਹੋਰ ਮਿਲਣੀ ਹੈ, ਤੁਹਾਡੇ ਲਈ ਇੱਕ ਨਵੀਂ ਜਵਾਨਾਂ ਲਈ ਨਾਲ ਫੈਸਿਲਿਟੀ ਮਿਲ ਗਈ।
ਇਹ ਤਾਂ ਐਡ ਔਨ ਹੈ।
ਜੀ
ਉਹ ਤਾਂ ਜਿਹੜੀ ਦੌੜ ਵਾਲਾ ਕੰਮ ਹੈ ਉਹ ਤਾਂ ਕਰਨਾ ਹੀ ਕਰਨਾ, ਉਹ ਤਾਂ ਸਾਰੇ ਹੀ ਕਰਦੇ ਨੇ, ਸੈਰ ਕਰਦੇ ਆ, ਮਾਰਨਿੰਗ ਵਾਕ, ਈਵਨਿੰਗ ਵਾਕ ਸਾਰੇ ਹੀ ਕਰਦੇ ਨੇ।
ਸਰ, ਜੇ ਸੀਸੀਟੀਵੀ ਕੈਮਰੇ ਲਗਾਏ ਨੇ, ਕੀ ਇਹ ਡੇ ਨਾਈਟ ਆਪਣਾ ਸਹੀ ਤਰੀਕੇ ਨਾਲ?
ਬਿਲਕੁਲ 24 ਘੰਟੇ ਕੰਮ ਕਰਨਗੇ ਜੀ। ਇਹਦੇ 'ਚ 24 ਘੰਟੇ ਦੇ ਵਿੱਚ ਸਾਡੇ ਮੁਲਾਜ਼ਮ ਸ਼ਿਫਟਾਂ ਦੇ ਵਿੱਚ ਇੱਥੇ ਲਾਏ ਨੇ ਜਿਹੜੇ ਇੱਥੇ ਡਿਊਟੀ ਕਰਨਗੇ।
ਔਰ ਟਾਈਮ ਟੂ ਟਾਈਮ ਜਿਹੜੀ ਹੈ, ਜੇ ਕਿਤੇ ਕੋਈ ਵਾਰਦਾਤ ਹੋ ਜਾਂਦੀ ਹੈ ਤਾਂ ਪਤਾ ਚੱਲਦਾ, ਤਾਂ ਨਾਲੋਂ ਨਾਲ ਥਰੂ ਵਾਇਰਲੈਸ ਜਿਹੜੇ ਵੀ ਸਾਡੇ ਬੀਟਾਂ ਦੇ ਵਿੱਚ ਅਫਸਰ ਲੱਗੇ ਨੇ, ਸਾਡੀਆਂ ਚੌਂਕੀਆਂ ਜਾਂ ਥਾਣਿਆਂ ਦੇ ਵਿੱਚ ਨੇ, ਉਹਨਾਂ ਨੂੰ ਇਮੀਡੀਏਟਲੀ ਇਨਫੋਰਮੇਸ਼ਨ ਦੇਣਗੇ। ਇੱਥੇ ਵੀ ਪਤਾ ਲੱਗ ਜਾਏਗਾ ਕਿ ਕਿਹੜੀ ਗੱਡੀ ਕਿਹੜੇ ਚੌਂਕ ਦੇ ਵਿੱਚੋਂ ਕੋਈ ਜਾਂ ਮੋਟਰਸਾਈਕਲ ਜਾਂ ਸਕੂਟਰ ਕਿੱਥੇ ਕੋਈ ਵਾਰਦਾਤ ਕਰਕੇ ਗਿਆ ਹੈ, ਉਹ ਨਾਲੋਂ ਨਾਲ ਹੀ ਜਿਹੜੀ ਟਰੇਸ ਹੋ ਜਾਏਗੀ। ਤੁਸੀਂ ਦੇਖੋ, ਹਰੇਕ ਕੈਮਰਾ ਬੜਾ ਸਾਫ਼ ਦਿਸ ਰਿਹਾ ਔਰ ਦੂਰੋਂ ਦੂਰੋਂ ਉਹਦੇ ਉੱਤੇ ਗੱਡੀ ਦੇ ਨੰਬਰ ਪਲੇਟ ਜਿਹੜੀ ਪੜ੍ਹੀ ਜਾਂਦੀ, ਤੇ ਇਸ ਕਰਕੇ ਜਿਹੜੇ ਕ੍ਰਿਮੀਨਲ ਟਾਈਪ ਦੇ ਜਿਹੜੇ ਬੰਦੇ ਨੇ, ਉਹ ਹੁਣ ਪੁਲਿਸ ਦੇ ਸ਼ਿਕੰਜੇ 'ਚ ਜਿਹੜੇ ਆ ਉਹ ਛੇਤੀ ਆ ਜਾਣ ਕਰਨ।
ਜੀ ਬਿਲਕੁਲ। ਇਹ ਕੈਮਰੇ ਜਿਹੜੇ ਲਗਾਏ ਗਏ ਨੇ, ਸਾਰੇ ਜ਼ਿਲ੍ਹਿਆਂ 'ਚ ਲਗਾਏ ਜਾਣਗੇ ਜੀ ਪੰਜਾਬ 'ਚ ਆਪਣੇ?
ਦੇਖੋ, ਪਹਿਲ ਇੱਥੇ ਐਸਐਸਪੀ ਸਾਹਿਬ ਨੇ ਕੀਤੀ, ਬਾਕੀ ਜ਼ਿਲ੍ਹਿਆਂ 'ਚ ਵੀ ਅਲੱਗ-ਅਲੱਗ ਟਾਈਪ ਦੇ ਚੱਲਦੇ ਨੇ, ਪਰ ਜਿਹੜਾ ਇਹ ਆ ਇਹ ਅਲੱਗ ਹੈ ਦੂਜਿਆਂ ਨਾਲੋਂ।
ਜੀ।
ਤੇ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਜਿਸ ਟਾਈਪ ਦੇ ਇੱਥੇ ਨੇ ਉਹ ਪਟਿਆਲੇ ਰੇਂਜ ਦੇ ਵਿੱਚ ਵੀ ਸ਼ੁਰੂ ਕੀਤੇ ਜਾਣ, ਤੇ ਇਹਦੇ 'ਚ ਅਸੀਂ ਮਾਨਯੋਗ ਡੀਜੀਪੀ ਸਾਹਿਬ ਤੋਂ ਪਰਮਿਸ਼ਨ ਲੈ ਕੇ ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਚਲਾਵਾਂਗੇ।
ਚ ਦੱਸਤਾ ਹੈਗਾ, ਸਾਡਾ ਬੜਾ ਪੈਟ ਪ੍ਰੋਜੈਕਟ ਸੀ ਜਦੋਂ ਤੋਂ ਮੈਂ ਜੁਆਇਨ ਕੀਤਾ ਸੀ। ਇਹਨੂੰ ਕਹਿ ਦਿੰਦੇ ਹੈਗੇ ਆ ਸੇਫ ਸਿਟੀ ਪ੍ਰੋਜੈਕਟ, ਵੀ ਜੇ ਸਾਡੀ ਸਿਟੀ ਸੇਫ ਰੱਖਣੀ ਹੈਗੀ ਆ ਤਾਂ ਉਹਦੇ ਲਈ ਸਾਨੂੰ ਐਕਸਟਰਾ ਅੱਖਾਂ ਚਾਹੀਦੀਆਂ। ਇਹ ਅੱਖਾਂ ਹੀ ਹੁੰਦੀਆਂ ਜਿਹੜੇ ਕੈਮਰੇ ਹੁੰਦੇ ਆ। ਹਰ ਪਾਸੇ ਜਿਹੜੀ ਹੈਗੀ ਸਾਡੀ ਨਜ਼ਰ ਰਹੇਗੀ। ਇਹ ਕ੍ਰਾਈਮ ਨਹੀਂ ਡਿਟੈਕਟ ਕਰਨਗੇ, ਤੁਹਾਨੂੰ ਟ੍ਰੈਫਿਕ ਤੋਂ ਵੀ ਨਿਜਾਤ ਦਿਵਾਉਣਗੇ। ਜੇ ਕਿਤੇ ਕੋਈ ਜਾਮ ਲੱਗਾ, ਕਿਤੇ ਕੋਈ ਓਵਰ ਰਾਈਡਿੰਗ ਆ, ਕੁਛ ਹੈਗਾ, ਟ੍ਰਿਪਲ ਰਾਈਡਿੰਗ ਆ, ਇਹ ਉਹਨੂੰ ਵੀ ਨਾਲ ਦੀ ਨਾਲ ਜਿਹੜਾ ਹੈਗਾ ਉਹ ਸਾਡੀਆਂ ਟੀਮਾਂ ਨੂੰ ਕਨਵੇ ਕਰਨਗੇ, ਉਹ ਐਕਸ਼ਨ ਕਰਨਗੇ। ਮੈਂ DIG ਸਾਹਿਬ ਦਾ ਥੈਂਕਫੁਲ ਹਾਂ, ਮੈਂ ਡੀਜੀਪੀ ਪੰਜਾਬ ਦਾ ਥੈਂਕਫੁਲ ਹਾਂ, ਜਿਨ੍ਹਾਂ ਦੀ ਰਹਿਨੁਮਾਈ 'ਚ ਇਹ ਦੋਨੋਂ ਹੀ ਪ੍ਰੋਜੈਕਟ ਜਿਹੜੇ ਹੈਗੇ ਆ ਉਹ ਸਿਰੇ ਚੜ੍ਹੇ ਹੈਗੇ ਆ, ਔਰ ਮੈਂ ਆਸ ਕਰਦਾ ਆਪਣੀ ਪੁਲਿਸ ਤੋਂ ਵੀ ਆਉਣ ਵਾਲੇ ਦਿਨਾਂ 'ਚ ਉਹ ਰਿਜ਼ਲਟ ਵੀ ਦੇਣ।
Thank you sir, thank you sir.